ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਵਾਰਡ ਨੰਬਰ ਨੌ ਤੋਂ ਪ੍ਰਿੰਸ ਗਿੱਲ ਜੀ, ਆਓ ਉਹਨਾਂ ਨਾਲ ਗੱਲਬਾਤ ਕਰੀਏ ਕਿ ਉਹਨਾਂ ਦਾ ਕੀ ਕਹਿਣਾ ਹੈ ਆਪਣੇ ਵਾਰਡ ਦੇ ਪ੍ਰਤੀ ਤੇ ਜਨਤਾ ਦੇ ਪ੍ਰਤੀ। ਹਾਂਜੀ ਸਰ ਜੀ।
ਨਮਸਕਾਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਆਮ ਆਦਮੀ ਪਾਰਟੀ ਵੱਲੋਂ ਵਾਰਡ ਨੰਬਰ ਨੌ ਚੋਂ ਕੈਂਡੀਡੇਟ ਉਤਾਰਿਆ ਗਿਆ ਹਾਂ ਔਰ ਮੈਂ ਆਪਣੀ ਪਾਰਟੀ ਔਰ ਆਪਣੇ ਹਾਈ ਕਮਾਂਡ ਤੇ ਐਮਐਲਏ ਸਾਹਿਬ ਸਰਦਾਰ ਕਰਮਜੀਤ ਸਿੰਘ ਘੁੰਮਣ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ।
ਸਰ, ਤੁਸੀਂ ਅੱਜ ਨੌ ਨੰਬਰ ਵਾਰਡ ਤੋਂ ਇਲੈਕਸ਼ਨ ਲੜ ਰਹੇ ਹੋ। ਤੁਸੀਂ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਨਤਾ ਦੇ ਵਿੱਚ ਜਾ ਰਹੇ ਹੋ ਕਿ ਜਿਨ੍ਹਾਂ ਕਰਕੇ ਤੁਹਾਨੂੰ ਜਨਤਾ ਵੋਟ ਦੇਵੇ?
ਸਭ ਤੋਂ ਪਹਿਲਾਂ ਤਾਂ ਵਿਕਾਸ ਦੇ ਕੰਮਾਂ ਨੂੰ ਦੇਖਦੇ ਹੋਏ, ਜੋ ਅੱਜ ਤੱਕ ਬੀਜੇਪੀ ਦੀ ਕਮੇਟੀ ਵੀ ਰਹੀ, ਕਾਂਗਰਸ ਦੀ ਕਮੇਟੀ ਵੀ ਰਹੀ, ਪਰ ਜੋ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਐਮਐਲਏ ਸਾਹਿਬ ਨੇ ਤਲਵਾੜੇ ਦੇ ਵਿੱਚ ਕੀਤੇ ਆ, ਇਹ ਕੰਮ ਕਦੀ ਪਹਿਲਾਂ ਨਹੀਂ ਹੋਏ ਔਰ ਪੰਜਾਹ ਪੰਜਾਹ ਸਾਲ ਹੋ ਗਏ ਸੀ ਇਹ ਕੰਮਾਂ ਨੂੰ ਪੈਂਡਿੰਗ ਪਿਆਂ ਨੂੰ, ਤੇ ਐਮਐਲਏ ਸਾਹਿਬ ਜੀ ਨੇ ਪਹਿਲ ਦੇ ਆਧਾਰ ਤੇ ਇਹ ਸਾਰੇ ਕੰਮਾਂ ਨੂੰ ਵਧੀਆ ਢੰਗ ਤਰੀਕੇ ਨਾਲ ਕਰਵਾਇਆ।
ਜੇ ਸਰ ਤੁਹਾਡੇ ਵਾਰਡ ਦੀ ਗੱਲ ਕਰੀਏ ਤਾਂ ਤੁਹਾਡੇ ਵਾਰਡ ਦੇ ਵਿੱਚ ਕਿਹੜੀਆਂ ਸਮੱਸਿਆ ਹਨ ਜਿਨ੍ਹਾਂ ਨੂੰ ਤੁਸੀਂ ਪਹਿਲ ਦੇ ਆਧਾਰ ਤੇ ਕੰਮ ਕਰੋਗੇ ਜਾਂ ਉਹਨਾਂ ਦਾ ਹੱਲ ਕਰੋਗੇ?
ਸਰ, ਜਿੱਦਾਂ ਕਿ ਹੁਣ ਸ਼ਾਹ ਨਹਿਰ ਪੰਜਾਬ ਸਰਕਾਰ ਦੀ ਮਤਲਬ ਕਲੋਨੀ ਹੈ, ਉੱਥੇ ਵੀ ਅਮ, ਸਤਾਰਾਂ ਲੱਖ ਦਾ ਕੰਮ ਜੋ ਅਸੀਂ ਸਟਾਰਟ ਕਰਵਾਇਆ। ਇੱਕ ਸੇਠੀ ਮੈਡੀਕਲ ਸਟੋਰ ਜੀ ਦੇ ਘਰ ਤੋਂ ਲੈ ਕੇ ਕਿੱਕਰ ਸਿੰਘ ਜੀ ਦੇ ਘਰ ਤੱਕ ਉਹ ਇੱਕ ਸੜਕ ਜੋੜੀ, ਉਹ ਦਸ ਲੱਖ ਦਾ ਕੰਮ ਸੀ। ਮਤਲਬ ਜਿੰਨੇ ਕੰਮ ਸਾਡੇ ਕੋਲ ਹੋਏ ਆਪਾਂ ਕੀਤੇ ਆ ਔਰ ਇਸ ਜੋ ਕੰਮ ਰਹਿ ਗਏ ਆ ਉਹ ਅਸੀਂ ਜਿ- ਅਹ ਸਾਡੀ ਕਮੇਟੀ ਬਣਨ ਤੋਂ ਬਾਅਦ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ।
ਸਰ, ਜੇਕਰ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਇੱਕ ਹੀ ਪਰਿਵਾਰ ਨੂੰ ਟਿਕਟਾਂ ਦੇ ਰਹੀ ਹੈ ਦੋ ਦੋ, ਇਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਦੇਖੋ ਜੀ, ਕਾਂਗਰਸ ਦੇ ਅੱਜ ਹਾਲਾਤ ਬਹੁਤ ਮਾੜੇ ਨੇ। ਕਾਂਗਰਸ ਪਾਰਟੀ ਕੋ ਇੱਕ ਪਰਿਵਾਰ 'ਚ ਦੋ ਦੋ ਟਿਕਟਾਂ ਦੇ ਰਹੀ ਹੈ। ਜਾਂ ਤਾਂ ਉਹਨਾਂ ਕੋਲ ਵਰਕਰ ਨਹੀਂ ਹੈਗੇ, ਨਾ ਉਹਨਾਂ ਕੋਲ ਕੈਂਡੀਡੇਟ ਹੈ, ਨਾ ਉਹਨਾਂ ਨੇ ਕੰਮ ਕੀਤਾ। ਜਦੋਂ ਇਹਨਾਂ ਨੇ ਪਿਛਲੇ ਸਾਲ ਪਿਛਲੀ ਵਾਰ ਇਲੈਕਸ਼ਨ ਲੜੀ ਸੀ, ਇਹਨਾਂ ਦੇ ਮੈਨੀਫੈਸਟੋ ਦੇਖੋ, ਇਹਨਾਂ ਦੇ ਮੈਨੀਫੈਸਟੋ ਸੀ ਮੰਡੀ ਬਾਹਰ ਕਢਾਵਾਂਗੇ, ਨਾਲਾ ਅਸੀਂ ਕਵਰ ਕਰਾਂਗੇ, ਹੋਰ ਪਤਾ ਨਹੀਂ ਕਿੰਨੀਆਂ ਗੱਲਾਂ ਇਹਨਾਂ ਨੇ ਆਪਣੇ ਆਪਣੇ ਮੈਨੀਫੈਸਟੋਆਂ 'ਚ ਲਿਖੀਆਂ ਸੀ। ਉਹ ਇੱਕ ਵੀ ਗੱਲ ਤੇ ਖਰੇ ਨਹੀਂ ਉਤਰੇ। ਔਰ ਹੁਣ ਸਾਡੇ ਐਮਐਲਏ ਸਾਹਿਬ ਨੇ ਇਹ ਕਦਮ ਚੱਕ ਰਹੇ ਨੇ, ਮੰਡੀ ਬਾਹਰ ਲਿਆ ਰਹੇ ਨੇ, ਨਾਲਾ ਨਾਲੇ ਨੂੰ ਕਵਰ ਕਰ ਰਹੇ ਨੇ। ਹੋਰ ਵੀ ਬੜੇ ਮੁੱਦੇ ਆ ਜਿਨ੍ਹਾਂ ਦੇ ਆਪਾਂ ਵਿਚਾਰ ਕਰਨੇ ਕਰਾਂਗੇ ਅੱਗੇ।
ਸਰ, ਜੋ ਬੀਬੀਐਮਬੀ ਦੇ ਵਿੱਚ ਜੋ ਕੰਮਕਾਰ ਕੀਤੇ ਜਾ ਰਹੇ, ਦੂਸਰੀਆਂ ਪਾਰਟੀਆਂ ਇਹ ਐਲੀਗੇਸ਼ਨ ਲਾਉਂਦੀਆਂ ਕਿ ਅਸੀਂ ਐਨਓਸੀ ਲੈ ਕੇ ਦਿੱਤੀਆਂ, ਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਸਰ ਦੇਖੋ, ਹਰੇਕ ਪਾਰਟੀ ਆਪਣੇ ਆਪ ਨੂੰ ਕਹਿੰਦੀ ਕਿ ਮੈਂ ਕੀਤਾ, ਮੈਂ ਕੀਤਾ, ਮੈਂ ਕੀਤਾ, ਪਰ ਜਦੋਂ ਤੱਕ ਉਹ ਉਹ ਸੱਤਾ 'ਚ ਸੀਗੇ, ਬੀਜੇਪੀ ਦੀ ਗਵਰਨਮੈਂਟ ਰਹੀ, ਕਾਂਗਰਸ ਦੀ ਗਵਰਨਮੈਂਟ ਰਹੀ, ਜਦੋਂ ਤੱਕ ਉਹ ਸੱਤਾ ਸੀ ਉਦੋਂ ਕਿਉਂ ਨਹੀਂ ਉਹਨਾਂ ਨੇ ਕੁਝ ਕੀਤਾ? ਹੁਣ ਦੇਖੋ, ਹੁਣ ਜਦੋਂ ਸਾਡੀ ਸਰਕਾਰ ਆਈ, ਸਾਡੇ ਐਮਐਲਏ ਸਾਹਿਬ ਨੇ ਕਿਹੜਾ ਇੱਦਾਂ ਦਾ ਕੰਮ ਆ ਜਿਹੜਾ ਨਹੀਂ ਕੀਤਾ? ਹਰੇਕ ਕੰਮ ਹੋਇਆ। ਨਹਿਰ ਇੱਧਰ ਜਾਓਗੇ ਤੁਸੀਂ, ਗੇਟਾ ਬਵੰਜਾ ਗੇਟਾ ਵੱਲ ਜਾਓਗੇ, ਦੇਖੋ ਕਿੰਨਾ ਵਧੀਆ ਵਿਊ ਬਣਾ ਦਿੱਤਾ ਉਹਨਾਂ ਨੇ, ਸੜਕਾਂ ਬਣਾ ਦਿੱਤੀਆਂ, ਰੀਲਿੰਗ ਲਾਤੀ ਨਹਿਰ ਦੇ ਕੰਢੇ ਕੰਢੇ, ਨਹੀਂ ਤਾਂ ਤੀਏ ਦਿਨ ਗੱਡੀ ਡਿੱਗਦੀ ਸੀ ਉੱਥੇ। ਤੇ ਆ ਦੂਜਾ ਆਪਣਾ ਖੋਖਾ ਮਾਰਕੀਟ ਸਬਜ਼ੀ ਮੰਡੀ 'ਚ ਕਿੰਨਾ ਗੰਦ ਪਿਆ ਹੁੰਦਾ ਸੀ, ਆ ਦੇਖੋ ਹੁਣ ਕਿੰਨਾ ਵਧੀਆ ਉੱਥੇ ਪਾਰਕ ਬਣ ਰਿਹਾ। ਫਿਰ ਆਪਣਾ ਇੱਕ ਖੂਹ ਸੀਗਾ, ਨਗਰ ਖੂਹ ਸੀਗਾ, ਬਹੁਤ ਪੁਰਾਣਾ ਖੂਹ ਸੀ, ਇਤਿਹਾਸਿਕ ਖੂਹ ਸੀਗਾ। ਉਹਦੇ ਉਹਦੇ ਖੂਹ ਦੇ ਨਾਲ ਬਿਲਕੁਲ ਨਾਲ ਹੀ ਪਾਰਕ ਬਣਵਾਈ ਹੈਗੀ, ਬਹੁਤ ਵਧੀਆ ਪਾਰਕ, ਉਹ ਵੀ ਕੰਮ ਵਧੀਆ ਰੈਡੀ ਹੋ ਗਿਆ ਆ। ਹੋਰ ਆਪਣਾ ਅਹ ਸੀਵਰੇਜ ਦਾ ਕੰਮ ਬਹੁਤ ਫਾਸਟ ਚੱਲਣ ਡਿਆ। ਇਹਨਾਂ ਦੇ ਟਾਈਮ ਇਹਨਾਂ ਨੇ ਤਾਂ ਕੁਝ ਵੀ ਨਹੀਂ ਕੀਤਾ।
ਸਰ, ਤੁਸੀਂ ਇਸ ਵਕਤ ਨੌ ਨੰਬਰ ਵਾਰਡ ਦੇ ਕੈਂਡੀਡੇਟ ਹੋ, ਤੁਸੀਂ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਵੋਟ ਮੰਗਣੀ ਹੈ ਜਨਤਾ ਦੇ ਕੋਲ ਜਾ ਕੇ, ਕਿਹਨਾਂ ਮੁੱਦਿਆਂ ਤੇ ਜਾ ਕੇ ਵੋਟ ਮੰਗੋਗੇ, ਕੀ ਅਪੀਲ ਕਰੋਗੇ ਤੁਸੀਂ?
ਸਰ, ਮੈਂ ਤਾਂ ਜਨਤਾ ਨੂੰ ਇਹੀ ਅਪੀਲ ਕਰਾਂਗਾ ਕਿ ਮੈਂ ਪ੍ਰਿੰਸ ਆਮ ਆਦਮੀ ਪਾਰਟੀ ਵੱਲੋਂ ਚੋਣ ਨਿਸ਼ਾਨ ਝਾੜੂ ਔਰ ਵਿਕਾਸ ਦੇ ਕੰਮਾਂ ਤੇ ਵੋਟ ਮੰਗਾਂਗੇ ਔਰ ਜਨਤਾ ਬਹੁਤ ਖੁਸ਼ ਹੈ ਐਮਐਲਏ ਸਾਹਿਬ ਦੇ ਕੰਮਾਂ ਤੋਂ ਔਰ ਐਮਐਲਏ ਸਾਹਿਬ ਦੇ ਨਾਂ ਤੇ ਆਪਾਂ ਵੋਟ ਮੰਗਾਂਗੇ।
ਬਹੁਤ ਵਧੀਆ। ਸਰ, ਤੁਸੀਂ ਇਸ ਵਕਤ ਨੌ ਨੰਬਰ ਵਾਰਡ ਤੋਂ ਕੈਂਡੀਡੇਟ ਹੋ ਆਮ ਆਦਮੀ ਪਾਰਟੀ ਦੇ, ਤੁਸੀਂ ਜਨਤਾ ਦੇ ਵਿੱਚ ਜਾ ਰਹੇ ਹੋ, ਜਨਤਾ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਜਨਤਾ ਨੂੰ ਆਪਾਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਕਾਮਯਾਬ ਬਣਾਓ। ਆਪਾਂ ਪਹਿਲ ਦੇ ਆਧਾਰ ਤੇ ਜਨਤਾ ਦੇ ਕੰਮ ਕਰਾਂਗੇ ਔਰ ਮੈਂ ਬਚ- ਬਚਪਨ ਤੋਂ ਹੀ ਇਸ ਵਾਰਡ ਦੇ ਨਾਲ ਜੁੜਿਆ ਹੋਇਆ ਆ। ਸਾਰੇ ਮਤਲਬ ਜਿੰਨਾ ਵੀ ਮੇਰਾ ਵਾਰਡ ਹੈ, ਸਾਰਾ ਹੀ ਵਾਰਡ ਮੇਰੇ ਨਾਲ ਹੈ ਤੇ ਮੈਂ ਇਹੀ ਬੇਨਤੀ ਕਰਦਾ ਆ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਇਆ ਜਾਏ। ਔਰ ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਸਮਾਂ ਦਿੱਤਾ ਔਰ ਬਲਵੀਰ ਬੱਲ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਇੰਡੀਆ ਟੀਵੀ ਨਿਊਜ਼ ਚੈਨਲ ਤੋਂ ਬਲਬੀਰ ਸਿੰਘ ਬੱਲ ਦੀ ਵਿਸ਼ੇਸ਼ ਰਿਪੋਰਟ।